ਬੇਬੇ।
ਹਾਂ।
ਊਂ ਤਾਂ ਤੂੰ ਮੇਰਾ ਇੰਨਾ ਕਰਦੀ ਹੈਗੀ।
ਹਾਂ।
ਇੱਕ ਗੱਲ 'ਚ ਗੱਲ ਕਰ, ਤੂੰ ਮੇਰਾ ਸਾਥ ਦੇ ਦੇਂਗੀ ਮੈਂ ਤੈਨੂੰ ਕਹਾਂ?
ਕਾਹਦਾ ਸਾਥ ਦੇਵਾਂ ਤੈਨੂੰ ਮੈਂ? ਕੋਈ ਸਾਥ ਵਾਲੀ ਗੱਲ ਹੋਈ ਦੇ ਦੂੰ।
ਗੱਲ ਤਾਂ ਹੁਣ ਸਾਥ ਵਾਲੀ ਕਹੂੰਗੀ।
ਹਾਂ।
ਸਾਥ ਨੂੰ ਮੈਂ ਕਿਹੜਾ ਮੈਂ ਤੇਰੇ ਤੋਂ ਕੁਝ ਮੰਗਦੀ ਆ?
ਲੈ ਜੇ ਮੰਗੇਗੀ ਫੇਰ ਕੀ ਜਵਾਬ ਹੈ?
ਮੈਂ ਤਾਂ ਇਹੀ ਕਹਿੰਦੀ ਆ, ਮੈਂ ਤਾਂ ਇਹ ਕਹਿੰਦੀ ਆ, ਮੈਂ ਤੇ ਪੇਕੀ ਜਾ ਕੇ ਆਉਣਾ, ਦੋ ਚਾਰ ਦਿਨ ਜਾਇਆ ਵਾਂ ਬੇਬੇ।
ਲੈ ਦੇਖ ਲੈ ਸਾਥ ਵਾਲੀ ਗੱਲ ਕਰੀ ਚੰਗੀ ਇਹ ਤੂੰ।
ਹਾਂ।
ਆ ਨੇਰੀ ਦਾ ਕੂੜਾ ਚੜ ਗਿਆ ਨਾ ਕੌਣ ਚੱਕੂ ਸੁੰਗਰੂ।
ਬੇਬੇ, ਇੱਕ ਦਿਨ ਕੰਮ ਵਾਲੀ ਸੱਦ ਲਈ, ਫਿਰ ਕੀ ਗੱਲ ਹੈ? ਨਾਲੇ ਇੰਨੀ ਨੇਰੀ ਤਾਂ ਰੋਜ਼ ਹੀ ਆਉਂਦੀ ਆ, ਹੁਣ ਇਹ ਤਾਂ ਮਹੀਨਾ ਚੱਲੂਗੀ।
ਨਾ ਭਾਈ, ਮੈਂ ਨਹੀਂ ਜਾਣ ਦਿੰਦੀ ਗੀ ਤੇ ਆਰਾਮ ਨਾਲ ਬਹਿ ਜਾ, ਕਦੇ ਛੁੱਟੀਆਂ ਛੱਟੀਆਂ ਚ ਵਗ ਜੀਆਂ, ਚਾਰ ਦਿਨ ਛੁੱਟੀਆਂ ਹੋਈਆਂ ਜਵਾਕਾਂ ਨੂੰ।
ਬੇਬੇ, ਤੂੰ ਤਾਂ ਆਈ ਵਾਰ ਐ ਕਹਿ ਛੱਡਦੀ ਆਂ, ਜਦੋਂ ਚਾਰ ਦਿਨ ਛੁੱਟੀਆਂ ਆਈਆਂ ਉਦੋਂ ਵਗ ਜੀ, ਹਰੇਕ ਗੱਲ ਹੀ ਛੁੱਟੀਆਂ ਤੇ ਜਾ ਕੇ ਖੜਾ ਜਾਨੀ ਐ। ਬੇਬੇ, ਊਂ ਮੇਰਾ ਕਿੰਨਾ ਕਰਦੀ ਆਂ, ਤੂੰ ਪੇਕੀ ਕਿਉਂ ਨਹੀਂ ਜਾਣ ਦਿੰਦੀ ਮੈਨੂੰ?
ਫਿਰ ਹਾਂ, ਇਹ ਤਾਂ ਜਾਣ ਨਹੀਂ ਦਿੰਦੀ ਜੇ ਤੇਰਾ ਕਰਦੀ ਆ ਤਾਂ। ਨਹੀਂ ਜੇ ਹੁਣ ਆਪਾਂ ਲੜਦੀਆਂ ਹੋਗੇ ਤਾਂ ਤੋਰ ਜਾ ਵੀ ਜਾਣ ਦੇ, ਫਿਰ ਦਫਾ ਹੋਵੇ ਚਾਰ ਦਿਨ, ਲੜਾਈ ਮੁੱਕੂ। ਹੁਣ ਤੂੰ ਮੇਰੇ ਨਾਲ ਜੇ ਲੜੇ ਭਿੜੇ ਤਾਂ ਮੇਰਾ ਜੀ ਅੱਕ ਜੇ ਤੇਥੋਂ।
ਫਿਰ ਲੜ ਲਿਆ ਕਰਦੇ ਆ, ਜੇ ਤੂੰ ਮੈਨੂੰ ਪੇਕੀ ਜਾਣ ਦੇ ਮੈਂ ਤਾਂ ਲੜ ਪੈਣੀ ਆ ਤੇਰੇ ਨਾਲ।
ਐਂ ਕਿਉਂ ਲੜ ਪਏਂਗੀ ਤੂੰ ਮੇਰੇ ਨਾਲ?
ਹਾਂ। ਆ ਬੌਕਰ ਲਿਆ ਕੇ ਹੁਣ ਮਾਰਦੀ ਆਂ ਤੇਰੇ ਪੈਰਾਂ 'ਚ ਸੰਭਰਨ ਲੱਗੀ ਵੀ ਮੈਂ ਪਰੇ ਹੋਣੀ, ਫਿਰ ਆਪੀ ਲੜ ਪੈਂਗੀ। ਲਿਆ ਮੈਂ ਚੱਕ ਝਾੜੂ।
ਨਹੀਂ ਪੁੱਤ, ਤੂੰ ਇਹ ਸੰਭਲ ਤਾਂ ਨੇਰੀ ਆਈ ਜਾਂਦੀ ਹੈਗੀ, ਪਾਣੀ ਪੂਣੀ ਛਿੜਕ ਕੇ ਵਧੀਆ ਸਮਾਰ ਕੇ ਆਪਣਾ ਘਰ ਹੀ ਖਰਾਬ ਹੋ ਜੂ ਤੇਰੇ ਬਿਨਾਂ।
ਮੈਂ ਵੀ ਉਹੀ ਕਰੀ ਜਾਂਦੀ ਆ, ਘਰ ਖਰਾਬ ਹੋ ਜੂ ਐ। ਜਦੋਂ ਮੈਂ ਵਿਆਹੀ ਨਹੀਂ ਸੀ ਉਦੋਂ ਵੀ ਤਾਂ ਕਰਦੀ ਸੀ ਤੂੰ, ਜੇ ਹੁਣ ਕਰ ਲੇਂਗੀ ਇੱਕ ਦਿਨ ਕੀ ਹੋ ਜੂ?
ਉਹ ਤਾਂ ਹੁਣ ਮੈਂ ਬੁੜੀ ਹੋ ਰਹੀ ਹੈ, ਮੈਥੋਂ ਨਹੀਂ ਕਰੀਦਾ ਹੁਣ ਕੰਮ ਨੇ।
ਕਿੱਥੇ ਬੁੜੀ ਹੋ ਗਈ ਬੇਬੇ, ਉਹ ਜੀ ਪਈ ਐ, ਮੈਨੂੰ ਤਾਂ ਲੱਗਦਾ ਨਹੀਂ ਕੋਈ ਪਾਸਾ ਤੇਰਾ ਬੁੜਾ ਹੋਇਆਗਾ।
ਛੱਡਿਆ ਛੱਡਿਆ ਕੰਮ ਨਹੀਂ ਵੀਰ ਹੁੰਦਾ ਹੁੰਦਾ। ਹੁਣ ਤੇਰੇ ਸਿਰ ਤੇ ਕਿੱਦਾਂ ਦਾ ਛੱਡਿਆ ਹੈਗਾ 20 ਸਾਲਾਂ ਦਾ।
ਚੱਲ 20 ਸਾਲਾਂ ਦਾ ਛੱਡਿਆ ਤਾਂ ਹੈਗਾ, 20 ਸਾਲਾਂ ਚ ਜਾਣ ਵੀ ਨਹੀਂ ਫਿਰ ਕਦੇ ਦਿੱਤਾ ਤਾਂ ਮੈਨੂੰ ਪੇਕੀ। ਮੇਰੀ ਮਾਂ ਵਿਚਾਰੀ ਤਰਸੀ ਜਾਂਦੀ ਹੈ, ਮੇਰੀ ਮਾਂ ਰੋਜ਼ ਫੋਨ ਕਰਦੀ ਹੈ।
ਤੇਰੀ ਮਾਂ ਇੱਥੇ ਆ ਕੇ ਮਿਲ ਜੂ, ਫੋਨ ਕਰ ਲੈਣਾ, ਮੈਨੂੰ ਮਿਲ ਜੂਗੀ।
ਲੈ, ਜਦੋਂ ਤੇਰੇ ਘਰੇ ਵਿਹਲ ਨਹੀਂ ਭਲਾ ਮੇਰੀ ਮਾਂ ਦੇ ਘਰੇ ਕਿਵੇਂ ਵਿਹਲ ਹੈ? ਮੇਰੀ ਮਾਂ ਨੂੰ ਉਹਦੀ ਨੂੰਹ ਨਹੀਂ ਆਉਣ ਦਿੰਦੀ, ਉਹ ਕਹਿੰਦੀ ਮੈਂ ਇਕੱਲੀ ਰਹਿ ਜੂ।
ਉਹਦੇ ਹੈਗੇ ਸਰਦਾ ਵਰਦਾ ਸਾਰਾ ਕੁਛ।
ਕਿੱਥੇ ਸਰਦਾ ਬੇਬੇ, ਜਿੰਨਾ ਕੁ ਤੇਰੇ ਘਰੇ ਸਰਦਾ ਉਨਾ ਕੁ ਹੀ ਸਰਦਾ ਹੈ। ਨਹੀਂ ਧੀਆਂ ਤਾਂ ਪੇਕੀ ਜਾਂਦੀਆਂ ਹੁੰਦੀਆਂ, ਕੀ ਗੱਲ ਤੂੰ ਤਾਂ ਮੇਰੇ ਤੋਂ ਇਹ ਗੱਲ ਪਾਬੰਦੀਆਂ ਬਾਹਰੋਂ ਹੀ ਲਾ ਰੱਖੀਆਂ, ਮੈਨੂੰ ਤਾਂ ਤੂੰ ਚਾਰ ਦਿਨ ਵੀ ਨਹੀਂ ਜਾਣ ਦਿੰਦੀ। ਕੋਈ ਨਹੀਂ, ਆ ਜਾਣ ਮੈਂ
ਤੂੰ ਜਾ ਜਾ ਵਗ ਜਾ, ਦਾਲ ਦੂਲ ਧਰ ਲੈ, ਫਿਰ ਤੜਕੇ ਦੇਖਾਂਗੇ, ਲੈ ਕਰਾਂਗੇ।
ਤੜਕੇ ਭੇਜ ਦੇਂਗੀ?
ਆਹੋ।
ਚੰਗਾ, ਹਾਂ ਹਾਂ ਕਰਤੀ ਹੁਣ ਮੈਂ।
ਹਾਂ ਨਹੀਂ ਆਏ ਹੁਣ ਤੈਨੂੰ ਕਿਹਾ ਕਿ ਰਾਤ ਵੀ ਦੇਖਾਂਗੇ, ਰਹਿ ਕਰਾਂਗੇ।
ਚੰਗਾ ਬੇਬੇ, ਧਰ ਲਾਂਗੇ ਦਾਲ।
ਐ ਪੱਕੀ ਪੱਕੀ ਹੋ ਜਾਣੀ ਗੱਲ ਤੇ ਪੱਕੀ ਹੋ ਜਾਣੀ ਹੈ।
ਕਾਹਦੀ ਧਰਾਂ ਹੁਣ ਦਾਲ? ਮੂੰਗੀ ਧਰ ਦਿਆਂ?
ਮੂੰਗੀ ਧਰ ਲੈ ਫਿਰ, ਹੈ ਨਹੀਂ ਹਰੀ ਸਬਜ਼ੀ ਕੋਈ?
ਨਹੀਂ ਨਹੀਂ।
ਮੂੰਗੀ ਧਰ ਲੈ ਵਧੀਆ।
ਮੂੰਗੀ ਧਰ ਦਨੀ ਆ, ਖਵਾਉਣੀ ਆ ਤੈਨੂੰ।
ਮੂੰਗੀ ਧਰ ਲੈ, ਚੂਰੀ ਕੁੱਟ ਕੇ ਖਾ ਲਾਂਗੇ। ਪੇਕਿਆਂ ਦੀ ਬਣੀ ਪਈ ਐ ਇਹਨੂੰ, ਐ ਤਾਂ ਹੈ ਨਹੀਂ ਵੀ ਘਰੇ ਆਦਾ ਕੰਮ ਕਰ ਲੈ। ਇੰਨੀ ਗਰਮੀ ਐ, ਕੀ ਕਰੇਂਗੀ ਜਾ ਕੇ ਗਰਮੀ ਚ ਪੇਕੀ? ਪੇਕੀ ਦੱਸ ਕੀ ਤੈਨੂੰ ਤਿਉੜ ਧਰੇ ਪਏ ਆ।
ਕਿੱਧਰ ਫਿਰਦੇ ਹੋ?
ਉਹ ਨੀਰਾ ਪਾਉਂਦਾ ਸੀਗਾ ਮੈਂ, ਹੋਰ ਕਿੱਧਰ ਜਾਣਾ ਮੈਂ?
ਹਾਂ, ਨੀਰਾ ਪਾਉਂਦਾ ਸੀ, ਪਾ ਕੇ ਚੰਗੇ ਲੀੜੇ, ਹੁਣ ਤੂੰ ਨੀਰਾ ਪਾਏਗਾ? ਨੀਰਾ ਤਾਂ ਮੈਂ ਆਪੇ ਪਾ ਆਉਂਗੀ।
ਲੈ ਕੱਪੜੇ ਹੋਰ ਮੈਂ ਹੁਣ ਕੋਈ ਪਾਟੇ ਪੁਰਾਣੇ ਪਾਰਾਂ? ਕੱਪੜੇ ਤਾਂ ਮੈਂ ਪਾਉਣੇ ਹੀ ਨੇ।
ਆਇਆ ਤਾਂ ਤੂੰ ਪਿੰਡ ਚੋਂ ਗੇੜਾ ਦੇ ਕੇ।
ਤੇ ਪਿੰਡ ਚੋਂ ਫਿਰ ਕਿਉਂ ਜੇ ਪਿੰਡ ਚੋਂ ਗੇੜਾ ਦੇਖਿਆ?
ਆਹੋ, ਫਿਰ ਐਂ ਹੋ ਗਿਆ ਬੇਬੇ ਤੋਂ ਡਰਦਾ ਨਿੱਕੇ ਬਾਹਰ ਆ ਨਿਕਲਿਆ ਵੀ ਬੇਬੇ ਨਾ ਲੜੇ, ਬੇਬੇ ਆਖੇ ਦੇਖ ਕਿਵੇਂ ਤੁਰਿਆ ਫਿਰਦਾ ਨੀਰੇ ਦੇ ਨੀ ਚਾਰੇ ਦੇ।
ਨਾ ਮੇਰੀ ਗੱਲ ਸੁਣ, ਪਿੰਡ 'ਚ ਮੈਂ ਜਾ ਕੇ ਆਇਆ, ਤੇਰਾ ਕੀ ਢਿੱਡ ਦੁਖਦਾ ਫਿਰ?
ਹਾਂ, ਮੇਰਾ ਤਾਂ ਕੋਈ ਢਿੱਡ ਨਹੀਂ ਦੁਖਦਾ, ਮੈਂ ਤਾਂ ਤੈਨੂੰ ਐ ਕਹਿੰਦੀ ਸੀ ਮਾੜਾ ਜਿਹਾ ਬੇਬੇ ਨੂੰ ਪੁੱਛ ਲੈਂਦਾ, ਦੋ ਚਾਰ ਦਿਨ ਲਾ ਆਉਂਦੀ ਮੈਂ ਪਿੰਡ, ਜਾਣ ਹੀ ਨਹੀਂ ਦਿੰਦੀ ਜਮਾਂ।
ਨਾ ਤੂੰ ਤੂੰ ਪੁੱਛ ਲੈ।
ਪੁੱਛ ਕੇ ਤਾਂ ਆਈ ਆਂ, ਮੈਨੂੰ ਤਾਂ ਹਾਂ ਹੀ ਨਹੀਂ ਕਰੀ। ਮੈਨੂੰ ਤਾਂ ਕਹਿੰਦੀ ਭਾਈ ਆਹ ਦੇਖ, ਕਹਿੰਦੀ ਨੇਰੀ ਆਈ ਜਾਂਦੀ ਹੈ, ਕਹਿੰਦੀ ਮਣ ਮਣ ਨੇਰੀ ਦਾ ਰੇਤਾ ਚੜ ਜਾਂਦਾ, ਮਾੜੀ ਜਿਹੀ ਹਵਾ ਦਾ ਬੁੱਲਾ ਆ ਗਿਆ ਬਸ ਨੇਰੀ ਬਣਾ ਲੈਂਦੀ ਏ।
ਕੀ ਕਹੇ?
ਕਹਿੰਦੀ ਕੰਮ ਕੌਣ ਕਰੂਗਾ ਮੈਥੋਂ ਨੀ, ਕਹਿੰਦੀ ਕੰਮ ਕੁੰਮ ਹੁੰਦੇ ਘਰ ਦੇ।
ਉਹ ਮੇਰੀ ਗੱਲ ਸੁਣ ਲੈ, ਬੇਬੇ ਤੋਂ ਕੰਮ ਵੀ ਨਹੀਂ ਹੁੰਦੇ, ਬੇਬੇ ਘਰੇ ਹੀ ਵਿਚਾਰੀ ਕੀ।
ਹਾਂ, ਫਿਰ ਬੇਬੇ ਕੀ ਕਰੇ, ਮੈਂ ਤਾਂ ਜਾਣਾ ਹੀ ਆ ਦੋ ਦਿਨ, ਮੈਨੂੰ ਵੀ ਜਾਣ ਦੇ ਦਿਆ ਕਰੇ, ਮੈਨੂੰ ਬੰਨ ਕੇ ਬਾਹਰ ਰੱਖੇਗਾ ਨਾ ਕੋਈ ਤੂੰ ਆਇਆ ਵੀ ਤੂੰ ਹੀ ਲੈ ਜਾਈਂ, ਚਾਰ ਦਿਨ ਲੈ ਆਈਏ।
ਉਹ ਤਾਂ ਗੱਲ ਤੇਰੀ ਠੀਕ ਹੈ, ਤੂੰ ਤਾਂ ਜਾਣਾ ਹੈ। 4 ਦਿਨ ਹੁਣ ਮੈਂ ਕਿੱਥੇ ਰਹਿ ਸਕਦਾ ਉੱਥੇ? ਉਹ ਬੇਬੇ ਦੇਖ ਲੈ ਕਰਦੀ ਤਾਂ ਅੜਵਾਈਆਂ ਹੀ ਐ।
ਹਾਂ,
ਕੋਈ ਉਹ ਤੇਰੀ ਨਹੀਂ ਗੱਲ ਉਹਨੇ ਮੰਨੀ, ਉਹ ਮੇਰੀ ਕਿਹੜਾ ਮੰਨੂ ਗੱਲ ਬੇਬੇ।
ਕੀ ਪਤਾ ਤੇਰੀ ਮੰਨ ਹੀ ਲਵੇ, ਬੇਬੇ ਨੂੰ ਪੁੱਛ ਕੇ ਦੇਖ ਲਾ ਮਾੜਾ ਜਿਹਾ।
ਚੱਲ ਕੋਈ ਨਹੀਂ, ਮੈਂ ਪੁੱਛ ਕੇ ਦੇਖਦਾ।
ਹਾਂ, ਵੀ ਜਾ ਆਉਣਗੇ ਹਰਪ੍ਰੀਤ ਨੂੰ ਬੇਬੇ ਦੋ ਚਾਰ ਦਿਨ ਲਾ ਕੇ ਆਊਗੀ, ਬਾਹਲੇ ਦਿਨ ਨਹੀਂ ਲਾਉਂਦੀ, ਤੈਨੂੰ ਤਾਂ ਹਾਂ ਕਰੀ ਦੇਊਗੀ, ਮੈਨੂੰ ਨਹੀਂ ਹਾਂ ਕਰਦੀ, ਮੈਂ ਨੀਰਾ ਪਾ ਆਉਂਦੀ ਹਾਂ।
ਉਹ 2-4 ਦਿਨ ਤਾਂ ਤੈਨੂੰ ਭੇਜਦੇ ਬਥੇਰਾ ਹੈ, ਹੋਰ ਤੈਨੂੰ ਐ ਕਿਤੇ ਮਹੀਨਾ ਭੇਜੂ ਉਹ।
ਉਹ ਤਾਂ ਮੈਨੂੰ ਪਤਾ ਹੈ, ਮਹੀਨਾ ਤਾਂ ਕਿੱਥੇ ਭੇਜ ਦਿਓ, ਮਹੀਨਾ ਤਾਂ ਤੁਸੀਂ ਮੈਨੂੰ ਛੁੱਟੀਆਂ ਵੇਲੇ ਨਹੀਂ ਭੇਜਦੇ, ਹੁਣ ਕਿੱਥੇ ਭੇਜ ਦਿਓਗੇ?
ਚੱਲ ਕੋਈ ਨੀ, ਤੂੰ ਮਾਰ ਅੱਜ ਤੂੜੀ 'ਚ ਹੱਥ, ਮੈਂ ਪੁੱਛਦਾ ਬੇਬੇ ਨੂੰ ਜਾ ਕੇ।
ਚੰਗਾ ਚੰਗਾ, ਜਾ ਪੁੱਛ ਜਾ ਕੇ, ਮਾਰਦਾ ਨੀ ਆ, ਤੂੜੀ ਪਾ ਲਾਨੀ ਆ, ਹੋਰ ਕੀ ਕਰਨਾ ਹੁਣ ਮੈਂ। ਸਾਰਾ ਦਿਨ ਚੱਕ ਕੇ ਟੋਕਰਾ ਤੁਰੇ ਫਿਰੋ ਤੂੜੀ ਸੁੱਟਦੇ।
ਬੇਬੇ ਕਿਹੜਾ ਕਿਸੇ ਦੀ ਮੰਨਦੀ ਐ। ਹੁਣ ਹਰਪ੍ਰੀਤ ਕਹਿੰਦੀ ਤੂੰ ਕਹਿ ਬੇਬੇ ਨੂੰ, ਬੇਬੇ ਤਾਂ ਆਪ ਅੜ ਪੈ ਗਈ। ਬੇਬੇ,
ਹਾਂ,
ਉਹ ਹਰਪ੍ਰੀਤ ਮੈਨੂੰ ਐ ਕਹੀ ਸੀ ਕਿ ਬੇਬੇ ਮੈਨੂੰ ਪੇਕੀ ਨਹੀਂ ਜਾਣ ਦੀ, ਪਰੇ ਬਾਗ ਜਾਣ ਤੇ ਕਲੇਸ਼ ਮੁੱਕੂਗਾ 4 ਦਿਨ ਪਰੇ।
ਕਲੇਸ਼ ਕਾਹਦਾ ਕਰਦਾ, ਕੰਮ ਕੌਣ ਕਰੂ?
ਉਹ ਬੇ ਕੰਮ ਕੀ ਕੰਮ ਐ ਆਪਣੇ?
ਹੂੰ,
ਰੋਟੀ ਟੁੱਕਾ ਮਾੜਾ ਮੋਟਾ, ਉਹ ਮਾੜਾ ਮੋਟਾ ਤੇਰੇ ਨਾਲ ਮੈਂ ਕਰਾ ਦਿਆ ਕਰੂੰ, ਕੀ ਗੱਲ ਐ ਐਡੀ?
ਤੂੰ ਕਿੱਥੇ ਸੰਭਲਦਾ ਨਾ ਸੰਭਲਿਆ ਕਰ ਝਾੜੂ ਚੱਕ ਕੇ।
ਅੱਛਾ ਸੰਭਰ ਨਹੀਂ ਕੰਮ ਐ ਗੱਲ ਲੈ, ਮੈਂ ਮਾਲ ਪਸ਼ੂ ਸਾਂਭ ਦਿਆ ਕਰੂੰਗਾ, ਸੰਨੀ ਰਲਾ ਦਿਆ ਕਰੂੰ, ਤੇ ਝਾੜੂ ਇੰਨਾ ਕੁ ਤਾਂ ਬੇਬੇ ਤੂੰ ਕੰਮ ਕਰ ਹੀ ਸਕਦੀ ਐ।
ਮੈਥੋਂ ਨੀ ਸੰਭਲਿਆ ਜਾਂਦਾ, ਮੇਰੇ ਤਾਂ ਢੂਹੀ ਦੁਖਦੀ ਐ।
ਲੈ ਸੰਭਰਿਆ ਨਹੀਂ ਜਾਂਦਾ ਹੈ।
ਨਾ।
ਜੇ ਮੇਰੀ ਗੱਲ ਸੁਣ, ਜੇ ਹਰਪ੍ਰੀਤ ਨੂੰ ਕਿਤੇ ਬਿਮਾਰ ਹੋ ਜੇ, ਤਾਪ ਸਰਵਾ ਹੋ ਜੇ, ਫੇਰ ਵੀ ਤਾਂ ਸੰਭਰੇਗੀ।
ਹੂੰ, ਨਾ ਕਿਉਂ ਬਿਮਾਰ ਹੋ ਜੇ, ਉਹ ਟੀਕਾ ਲਵਾ ਦਿਆਂਗੇ, ਤਾਂ ਸਰਵਾ ਹੋ ਜੂ, ਟੀਕਾ ਲਵਾ ਕੇ ਬੰਦਾ ਖੜਾ ਹੋ ਜਾਂਦਾ।
ਅੱਛਾ ਅੱਛਾ, ਉਹਦੇ ਟੀਕਾ ਲਵਾ ਦਿਆਂਗੇ ਬੇਬੇ, ਵੀ ਤੂੰ ਨਹੀਂ ਸੰਭਰਦੀ ਹੈ।
ਹਾਂ, ਨਾ ਮੈਂ ਨਹੀਂ ਸੰਭਲਦੀ।
ਬੇਬੇ ਮੇਰੀ ਗੱਲ ਸੁਣ ਲੈ, ਉਹ ਆਪਦਾ ਵੇਲਾ ਯਾਦ ਕਰ ਲੈ, ਤੇਰੀ ਸੱਸ ਵੀ ਐਂ ਕਰਦੀ ਸੀ।
ਹਾਂ ਹਾਂ, ਲੈ ਹੋਰ ਸਾਡੇ ਕੋਲ ਤਾਂ ਬਾਹਰ ਨੀ ਟੱਪਣ ਦਿੰਦੀ ਸੀ।
ਅੱਛਾ ਇਹਦਾ ਮਤਲਬ ਤੂੰ ਹੁਣ ਫਿਰ ਬਦਲੇ ਲੈਣੇ ਨੇ।
ਬਦਲੇ ਕਾ ਲੈਣੇ, ਫਿਰ ਕੰਮ ਵਾਲਾ ਕੌਣ ਹੈ?
ਕੰਮ ਵਾਲਾ ਕੌਣ ਹੈ, ਕੰਮ ਵਾਲਾ ਕੌਣ ਹੈ? ਉਹ ਜਦੋਂ ਵਿਚਾਰੀ ਕਹਿੰਦੀ ਹੈ ਜਾਣ ਨੂੰ, ਉਹਦੀ ਤੂੰ ਕੋਈ ਨਾ ਕੋਈ ਬਹਾਨਾ ਮਾਰ ਦਿੰਦੀ, ਉਹਨੂੰ ਤੂੰ ਜਾਣ ਹੀ ਨਹੀਂ ਦਿੰਦੀ ਪੇਕੀ।
ਤੂੰ ਵੀ ਆਏ ਕਰੀ, ਜੇ ਜਾਣਾ ਹੈ, ਮੋਟਰਸਾਈਕਲ ਤੇ ਬਾਬੂ ਜੀ ਤੇ ਹੱਥ ਨੂੰ ਲੈ ਕੇ ਆ ਜੀ, ਮਲਿਆ ਲਿਆ।
ਆਥਣ ਨੂੰ?
ਆਹੋ, ਆਥਣ ਨੂੰ ਮੁੜ ਆਇਓ।
ਬੇਬੇ ਮੇਰੀ ਗੱਲ ਸੁਣ ਲੈ, ਤੂੰ ਸਿਆਣੀ ਬਣੀ ਐ ਮੇਰੇ ਨਾਲ।
ਹਾਂ ਹਾਂ,
ਉਹ ਜੇ ਮਾਵਾਂ ਧੀਆਂ ਰਾਤ ਨੂੰ ਗੱਲਾਂ ਨਾ ਕਰਨ ਫਿਰ ਕੀ ਜਾਣਾ ਆਉਣਾ ਹੁੰਦਾ? ਉਹ ਦੁਪਹਿਰੇ 'ਚ ਕਿਹੜੀਆਂ ਗੱਲਾਂ ਹੋਣਗੀਆਂ? ਅਸੀਂ ਮੱਚਦੇ ਤੁਰੇ ਜਾਵਾਂਗੇ, ਗਰਮੀ ਦਾ ਮਹੀਨਾ ਹੈ, ਮੱਚਦੇ ਤੁਰੇ ਆਵਾਂਗੇ ਮੋਟਰਸਾਈਕਲ ਤੇ।
ਠੰਡੇ ਠੰਡੇ ਕੰਮ ਕਰਕੇ ਵਗ ਜਿਓ, ਘੰਟਾ ਵੀ ਉਹੇ ਜਿਹਾ ਤੇ 2 ਘੰਟੇ ਵੀ ਉਹੇ ਜਿਹੇ, 4 ਘੰਟੇ ਵੀ ਉਹੇ ਜਿਹੇ।
ਅੱਛਾ।
ਹਾਂ।
ਨਾ ਬੇਬੇ, ਇਹਦਾ ਮਤਲਬ ਤੈਨੂੰ ਪੱਕੀ ਨਹੀਂ ਜਾਣਦੀ?
ਨਾ, ਮੇਰੇ ਆਪ ਤਾਂ ਘੰਟੇ ਦੇ ਬਥੇਰਾ ਆਉਂਦਾ।
ਮੈਨੂੰ ਉਹਨੇ ਇੰਨਾ ਕਿਹਾ ਸੀ ਵੀ ਤੂੰ ਬੇਬੇ ਨੂੰ ਮਨਾ ਲਈ, ਮਨਾ ਲਈ।
ਹਾਂ,
ਉਹ ਮੈਂ ਕਿਹਾ ਬੇਬੇ ਉਹ ਤਾਂ ਮੈਂ ਕਿਹਾ ਅੜਬ ਕਰਦੀ ਆ ਗੱਲਾਂ, ਮੈਂ ਚੱਲ ਮਨਾ ਲੂੰਗਾ ਜੇ ਤੂੰ ਕਹਿਣੀ, ਪਰ ਤੂੰ ਮੰਨਦੀ ਨਹੀਂ, ਮੇਰੀ ਵੀ ਨਹੀਂ ਗੱਲ ਮੰਨਦੀ ਬੇਬੇ ਤੂੰ।
ਫਿਰ ਮੈਨੂੰ ਤਾਂ ਚੱਲ ਕੀ ਹੈ ਭਾਈ, ਫਿਰ ਤੂੰ ਆਖੇਂਗਾ ਵੀ ਬੇਬੇ ਮੇਰੀ ਮੰਨਦੀ ਨਹੀਂ।
ਹਾਂ,
ਜੇ ਤੇਰੀ ਸਲਾਹ ਹੈਗੀ ਕਹੇ ਫਿਰ ਰਾਤ ਤਾਂ ਇੱਕ ਰਾਤ ਤਾਂ ਬਹੁਤ ਹੈ।
ਇੱਕ ਰਾਤ?
ਹਾਂ।
ਬੇਬੇ ਮੇਰੀ ਗੱਲ ਸੁਣ ਲੈ।
ਹਾਂ, ਲੈ ਇਹ ਆਪ ਹੀ ਤਾਂ ਚੜੀ ਜਾਂਦਾ, ਇਹ ਕਿੱਥੋਂ ਮੰਨੂਗੀ?
ਹਾਂ, ਮੈਂ ਆਪ ਨਹੀਂ ਤਾਂ ਚੜਦਾ ਹੈਗਾ, ਕੋਈ ਤਾਂ ਜਾਊਗੀ 2-4 ਦਿਨ ਤਾਂ ਲਾਈ ਆਊ।
ਹਾਂ, 2-4 ਦਿਨ, 2 ਤੇ 4 6 ਹੋ ਗਏ।
ਅੱਛਾ ਅੱਛਾ, ਐਂ ਤਾਂ ਬੇਬੇ ਤੂੰ ਗੱਲਾਂ ਨਾਲ ਕੋਈ ਹਫਤਾ ਨਹੀਂ ਬਣਦਾ ਹੈਗਾ।
ਹਾਂ,
ਚੱਲ ਤੂੰ ਐਂ ਕਰ, 3 ਰਾਤਾਂ ਦੀ ਗੱਲ ਕਰ ਲੈ ਵੀ 3 ਰਾਤਾਂ ਲਾਏ, ਉਹ ਦਿਨ ਭਾਵੇਂ ਕਈ ਬਣ ਜਾਣ। ਇਹ ਤਾਂ ਠੀਕ ਹੈ ਗੱਲ।
ਤਿੰਨ ਰਾਤਾਂ ਨਾਲ 3 ਦਿਨ ਪੂਰੇ ਹੋ ਗਏ।
ਤਿੰਨ। ਉਹ ਮੇਰੀ ਗੱਲ ਸੁਣ ਬੇਬੇ, ਤੂੰ ਕਿਉਂ ਡਰੀ ਜਾਂਦੀ ਆ?
ਹਾਂ,
ਝਾੜੂ ਤੋਂ ਡਰਦੀ ਆ? ਉਹ ਝਾੜੂ ਮੈਂ ਲਾ ਦੇ ਕਰੂੰ ਮੋਟਾ ਮੋਟਾ।
ਚੱਲ ਫਿਰ ਤੂੰ ਲਾ ਲਿਆ ਕਰੇਗਾ ਤਾਂ ਤੋਰ ਦੇ, ਮੈਨੂੰ ਕੋਈ ਨੀ, ਮੈਂ ਜ਼ਿੰਮੇਦਾਰ ਨਹੀਂ ਬਣਦੀ ਤੇਰੇ ਘਰ ਦੀ।
ਮੇਰੀ ਗੱਲ ਸੁਣ ਲੈ, ਮੈਂ ਨਾ ਬੇਬੇ ਮੇਰੀ ਗੱਲ ਸੁਣ ਲੈ, ਹੁਣ ਤਾਂ ਲੋਕਾਂ ਤੋਂ ਮੈਨੂੰ ਸੰਗ ਆਊਗੀ, ਮੈਂ ਤਾਂ ਗੇਟ ਬੰਦ ਕਰਕੇ ਨਾ ਵੱਡਾ ਫੇਰ ਝਾੜੂ ਲਾਇਆ ਕਰ।
ਹਾਂ, ਮੇਰੇ ਕਨੋਂ ਤਾਂ ਗੇਟ ਦਾ ਹੀ ਖੁੱਲਾ ਰੱਖੀ।
ਅੱਛਾ, ਉਹਨੂੰ ਕਹਿ ਆ ਫਿਰ ਹਾਂ ਕਰਦੇ ਆ,
ਆਹ ਤੂੰ ਤੋੜ ਦੇ, ਮੈਂ ਤਾਂ ਤੋੜਦੀ ਨਹੀਂ।
3 ਰਾਤਾਂ ਲਾ ਕੇ ਉਹ ਤਾਂ ਫਿਰ
ਮੇਰੇ ਕਨੋਂ ਤਾਂ 10 ਤੋੜ ਦੇ,
ਬੇਬੇ ਨੂੰ ਮੈਨੂੰ ਪਤਾ ਗੁੱਸੇ ਹੋਣੀ ਐ, ਗੁੱਸੇ ਹੋ ਕੇ ਤਾਂ ਫਿਰ ਉਹ ਇੱਕ ਰਾਤ ਵੀ ਨਾ ਭੇਜੇ, ਕੋਈ ਭੇਜਣ ਦਾ ਫਿਰ ਫਾਇਦਾ ਨਹੀਂਗਾ। ਖੁਸ਼ ਹੋ ਕੇ ਤਾਂ ਕਦੇ ਕਦੇ ਤਾਂ ਖੁਸ਼ ਹੋ ਕੇ ਕਹਿ ਦਿਆ ਕਰ ਬੇਬੇ।
2 ਦਿਨ ਕਹਿ ਦੇ।
2 ਦਿਨ ਕਹਿ ਦਿਆਂ, 2 ਰਾਤਾਂ ਕਹਿ ਦਿਆਂ, ਚੱਲ ਕਹਿਣਾ ਬੇਬੇ।
ਆਹ 2 ਦਿਨ ਕਹਿ ਦੇ ਵਗ ਜੂ। ਆਹ 2 ਰਾਤਾਂ ਕਹਿ ਦੇ, ਆਹ 2 ਦਿਨ ਵਗ ਜੂਗੀ। ਇਹ ਆਪ ਹੀ ਨੀ ਮਾਂ ਨਾ, ਇਹਨੂੰ ਐ ਵੀ ਆਪੇ ਬੁੜੀ ਭੌਂਕਦੀ ਫਿਰੂ ਮਾਂ ਮੇਰੀ, ਉਹ ਹਟਦੀ ਨੀ, ਕਹੀ ਜਾਂਦੀ ਐ ਮੈਨੂੰ ਭੇਜਦੀ ਨੀ ਬੁੜੀ, ਭੇਜਦੀ ਨੀ। ਸਾਰਾ ਘਰ ਦੱਸ ਵੀ ਕੌਣ ਸਾਂਭੂ ਤੇਰਾ, ਤੇਰੇ ਤੇ ਜ਼ਿੰਮੇਵਾਰੀ, ਤੇਰਾ ਘਰ ਹੈ।
ਉਹ ਬੇਬੇ ਤੋਂ ਮਸਾਂ ਕਹਾਇਆ ਹੈਗਾ, ਬੇਬੇ ਕਿਹੜਾ ਮੰਨਦੀ ਸੀਗੀ। ਬੇਬੇ ਤਾਂ ਕਹਿੰਦੀ ਭਾਈ ਮੈਥੋਂ ਕੰਮ ਨਹੀਂ ਹੁੰਦੇ, ਪਤਾ ਨਹੀਂ ਇੰਨਾ ਕਿੰਨਾ ਕੰਮ ਉਹ ਹੈਗਾ, ਸਾਰਾ ਦਿਨ ਇਹ ਵੀ ਕਿਚ ਕਿਚ ਕਰੀ ਜਾਂਦੀ ਹੈ, ਪਰੇ ਕਲੇਸ਼ ਤੋਂ ਖਹਿੜਾ ਛੁੱਟੂਗਾ, 4 ਦਿਨ ਵਗ ਜੂਗੀ ਪਰੇ। ਲੈ ਆ ਗਈ, ਇਹਨੂੰ ਦੱਸਦਾ ਮੈਂ। ਉਹ ਆ ਜਾ, ਖੁਸ਼ਖਬਰੀ ਹੈ ਤੇਰੇ ਵਾਸਤੇ।
ਆ ਕਿਹਨੂੰ ਕਹੀ ਜਾਂਦਾ ਵੀ ਕਲੇਸ਼ ਤੋਂ ਖਹਿੜਾ ਛੁੱਟੂ 4 ਦਿਨ?
ਤੈਨੂੰ ਕਿਹਨੇ ਕਹਿਤਾ? ਤੇਰੇ ਤਾਂ ਉਹੀ ਕੰਨ,
ਲੈ ਮੈਂ ਇੱਥੇ ਤਾਂ ਮੈਂ ਤੁਰੀ ਆਉਂਦੀ, ਮੈਨੂੰ ਸੁਣੀ ਤੇ ਜਾਨਾ ਬੋਲਦਾ।
ਤੇਰੇ ਤਾਂ ਐਵੇਂ ਹੀ ਕੰਨ ਵੱਜੀ ਜਾਂਦੇ ਨੇਗੇ।
ਨਾ ਮੈਂ ਅਸੀਂ ਕਦੇ ਲੜਦੀਆਂ ਸੀ? ਲੜਦੀਆਂ ਦੇਖੀਆਂ ਮੈਂ ਤੇ ਬੇਬੇ ਮੇਰੀ ਤੇ ਨਾ ਮੇਰੇ ਨਾਲ ਬੇਬੇ ਲੜਦੀ ਨਹੀਂ।
ਮੈਂ ਤੈਨੂੰ
ਮੈਂ ਤੈਨੂੰ ਦੱਸਾਂ ਗੱਲ ਕਰ, ਮੈਨੂੰ ਬੇਬੇ ਜਾਣ ਨਹੀਂ ਦਿੰਦੀ ਪਿੰਡ।
ਕਦੇ ਕਿਹਾ ਵੀ ਤੂੰ ਬੇਬੇ ਨਾਲ ਲੜਦੀ ਐ?
ਹਾਂ
ਨਾ ਬੇਬੇ ਤੇਰੇ ਨਾਲ ਲੜਦੀ ਐ।
ਆ ਹੁਣ ਤੱਕ ਕਹੀ ਜਾਂਦਾ ਸੀ।
ਉਹ ਤੁਹਾਡਾ ਤਾਂ ਸੱਸ ਨੂੰ ਹਾਂ ਇੰਨਾ ਮੋਹ ਹੈਗਾ। ਉਹ ਮੈਂ ਤਾਂ ਐਂ ਗੱਲ ਕਰਦਾ ਸੀ ਵੀ ਦੇਖ ਲੈ, ਮੈਨੂੰ ਤਾਂ ਐਂ ਲੱਗਦਾ ਹੈ ਵੀ ਬੇਬੇ ਤੇਰਾ ਮੋਹ ਹੀ ਬਾਹਲਾ ਕਰਦੀ ਹੈ, ਤਾਂ ਹੀ ਤੈਨੂੰ ਜਾਣ ਨਹੀਂ ਦਿੰਦੀ।
ਤਾਂ ਹੀ ਤਾਂ ਜਾਣ ਨਹੀਂ ਦਿੰਦੀ, ਕਹਿੰਦੀ ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ ਮਗਰੋਂ।
ਹਾਂ, ਕੰਮਾਂ ਕੁੰਮਾਂ ਦਾ ਉਹਨੂੰ ਕੋਈ ਨਹੀਂ।
ਮੈਂ ਕਿਹਾ ਜੀ ਫਿਰ ਮੇਰੀ ਮਾਂ ਦਾ ਵੀ ਨਹੀਂ ਲੱਗਦਾ, ਮੇਰੀ ਮਾਂ ਸੱਦੀ ਜਾਂਦੀ ਆ, ਉਹ ਕਹਿੰਦੀ ਆ ਜਾ।
ਕੰਮ ਤਾਂ ਐ ਬੇਬੇ ਨੂੰ ਕਹਿਤਾ ਸੀ, ਮੈਂ ਕਿਹਾ ਮਾੜਾ ਮੋਟਾ ਤੇਰੇ ਨਾਲ ਮੈਂ ਕਰਾ ਦਿਆ ਕਰੂੰ, ਕੀ ਗੱਲ ਐ, ਇਹੋ ਜਿਹੇ ਕੰਮ ਧੰਦੇ ਤਾਂ ਮੈਂ ਕਰਾ ਹੀ ਸਕਦਾ ਅੱਜ ਕੱਲ।
ਹਾਂ ਹਾਂ, ਮੇਰੇ ਹੁੰਦੇ ਤਾਂ ਕਦੇ ਤਾਂ ਡੱਕਾ ਨਹੀਂ ਤੋੜਿਆ, ਬੇਬੇ ਨਾਲ ਤੂੰ ਕਰਵਾ ਦੇਂਗਾ ਕੰਮ।
ਨਾ ਮੇਰੀ ਗੱਲ ਸੁਣੋ, ਉਹ ਤੈਨੂੰ ਪੇਕੀ ਭੇਜਣ ਵਾਸਤੇ ਮੈਂ ਕੰਮ ਕਰਦਾ, ਐਵੇਂ ਤਾਂ ਨਹੀਂ ਮੈਂ ਕੰਮ ਕਰਦਾ।
ਹਾਂ ਅੱਛਾ, ਮੇਰਾ ਕਰਕੇ ਕਰੇਗਾ।
ਹਾਂ, ਤਾਂ ਕਹਿਣਾ ਬੇਬੇ ਤਾਂ ਐਂ ਕਹਿੰਦੀ ਸੀ, ਤੂੰ ਐਂ ਕਰ ਵੀ ਇਹਨੂੰ ਮੋਟਰਸਾਈਕਲ ਤੇ ਲੈ ਜਾ, ਤੜਕੇ ਜਾਓ ਆਥਣ ਨੂੰ ਆ ਜਿਓ। ਮੈਂ ਕਿਹਾ ਇੰਨੀ ਲੋ ਪੈਂਦੀ ਐ ਮੋਟਰਸਾਈਕਲ ਤੇ ਮੱਚਦੇ ਜਾਵਾਂਗੇ ਮੱਚਦੇ ਆਵਾਂਗੇ, ਕੀ ਗੱਲ ਐ ਕਾਹਨੂੰ।
ਫਿਰ ਇੱਕ ਦਿਨ ਦਾ ਕੀ ਜਾਣਾ, ਫਿਰ ਨਾ ਹੀ ਜਾਣਾ ਜੇ ਇੱਕ ਦਿਨ ਜਾਣਾ।
ਉਹ ਤਾਂ ਬੇਬੇ ਮੈਨੂੰ ਕਹੀ ਸੀ, ਹੁਣ ਤਾਂ ਨਹੀਂ ਮੈਂ, ਹੁਣ ਤਾਂ ਕਹਿੰਦੀ ਐ ਵੀ ਤਿੰਨ ਰਾਤਾਂ ਕਿਹਾ ਵੀ ਤਿੰਨ ਰਾਤਾਂ ਲਾਇਆ ਵਿਆਹ ਉਹ।
ਤਿੰਨ ਰਾਤਾਂ ਪੱਕਾ? ਤਿੰਨ ਰਾਤਾਂ?
ਲੈ ਮੈਂ ਜਮਾ ਪੱਕਾ, ਹੁਣ ਤੈਨੂੰ ਕੋਈ ਮੈਂ ਪਰਚੀ ਕਰਾ ਕੇ ਲਿਆ ਕੇ ਦੇਵਾਂ ਬੇਬੇ ਤੋਂ? ਯਕੀਨ ਹੀ ਨਹੀਂ ਮੰਨਦੀ ਤੂੰ ਗੱਲ।
ਬੇਬੇ ਦਾ ਪਤਾ ਨਹੀਂ, ਬੇਬੇ ਤਿੰਨ ਰਾਤਾਂ ਕਹਿ ਕੇ ਬੇਬੇ ਦੂਏ ਦਿਨ ਹੀ ਫੋਨ ਕਰਦੀ ਹੁੰਦੀ ਮਗਰ ਮੇਰੇ, ਆ ਜਾ ਕੁੜੇ, ਮੇਰਾ ਤਾਂ ਢਿੱਡ ਦੁਖਦਾ, ਮੇਰਾ ਸਿਰ ਦੁਖਦਾ, ਮੇਰੀ ਲੱਤ ਦੁਖਣ ਲੱਗ ਗਈ ਭਾਈ।
ਮੇਰੀ ਗੱਲ ਸੁਣ ਲੈ, ਜਦੋਂ ਮੈਨੂੰ ਤਿੰਨ ਰਾਤਾਂ ਕਹੀਆਂ ਨੇ ਬੇਬੇ ਭਾਵੇਂ ਤੈਨੂੰ ਦੂਜੇ ਦਿਨ ਹੀ ਫੋਨ ਲਾ ਦੇ, ਤੂੰ ਮੇਰਾ ਨਾਂ ਲੈ ਜੀ, ਜੇ ਕੋਈ ਕੰਮ ਧੰਦਾ ਹੋਇਆ ਭਾਵੇਂ ਦੀ ਬੇਬੇ ਢਿੱਲੀ ਹੋ ਜੇ, ਮੈਂ ਆਪੇ ਕੰਮ ਕਰਾਉਂਗਾ, ਤੈਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ।
ਹਾਂ ਢਿੱਲੀ ਰੋ ਜੇ ਬੇਬੇ ਬਿਮਾਰ ਹੋ ਗਈ ਔਖਾ ਤਾਂ ਮੈਨੂੰ ਹੋ ਜੂ ਫੇਰ।
ਹਾਂ, ਫਿਰ ਇਹਦਾ ਮਤਲਬ ਤੂੰ ਉਹੀ ਗੱਲ ਫਿਰ ਸੱਸ ਨੂੰ ਦਾ ਨਾਲੇ ਤਾਂ ਇੰਨਾ ਆਪ ਚ ਮੋਹ ਹੈਗਾ, ਉਹ ਨਾਲੇ ਮਾੜੀ ਮਾੜੀ ਗੱਲ ਤੇ ਕਿੜਕਿੜ ਕਰਦੀਆਂ ਨੇ, ਮੈਨੂੰ ਤੁਹਾਡੀਆਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ ਗਾ।
ਲੈ ਕਿੱਥੇ ਕਿੜਕਿੜ ਕਰ ਦਵਾਂ ਕੱਲਾ, ਮੈਂ ਤਾਂ ਸਿਰਫ ਪੇਕੇ ਜਾਣ ਨੂੰ ਕਹਿੰਦੀ ਆ। ਮੈਂ ਬੇਬੇ ਨੂੰ ਆਖਿਆ ਸੀ ਮੈਂ 3-4 ਦਿਨ ਲਾਇਆ ਵਾਂ, ਮੈਂ ਬਾਹਲੇ ਦਿਨ ਨਹੀਂ ਲਾਉਂਦੀ, ਮੈਨੂੰ ਵੀ ਪਤਾ ਵੀ ਤੂੰ ਮੇਰੇ ਬਿਨਾਂ ਸਰਦੀ ਨਹੀਂ।
ਉਹ ਚੰਗਾ ਪਰੇ ਲਾਇਆ ਚਾਰ ਦਿਨ, ਪਰੇ ਖੜਾ ਛੁੱਟੂ।
ਮੈਂ ਖਹਿੜਾ ਛੁੱਟਣ ਨੂੰ ਮੈਂ ਤੈਨੂੰ ਕੀ ਕਹਿੰਦੀ ਆ, ਦੱਸ ਨਾ।
ਉਹ ਕਿਚ ਕਿਚ ਤੋਂ ਖੜਾ ਛੁੱਟੂ ਵੀ ਰੋਜ਼ ਕਹੀ ਜਾਨੀ ਏ ਚਾਰ ਦਿਨ ਲਾਏਗੀ ਦੋ ਦਿਨ ਚਲਾਏ ਹੋ ਜੋ ਮੈਂ ਜਾਈ, ਹੋਰ ਕੀ, ਹੋਰ ਮੈਂ ਕੀ ਕਹਿਣਾ ਗਾ ਤੈਨੂੰ? ਤੂੰ ਤਾਂ ਐਵੇਂ ਗੱਲ ਨੂੰ ਪੁੱਠੇ ਪਾਸੇ ਲਾ।
ਨਾ ਮੈਂ ਤਾਂ ਕਹਿੰਦੀ ਆ, ਮੈਂ ਤਾਂ ਮਹੀਨੇ ਲਾ ਆਉਂਦੀ ਆ ਜੀ, ਬੇਬੇ ਹਾਂ ਕਰਦੇ ਨਾਲ ਹੀ ਬੇਬੇ ਨੂੰ ਲੈ ਜਾਂਦੀ ਆ, ਬੇਬੇ ਨੂੰ ਤੇਰੇ ਨਾਨਕੀ ਛੱਡ ਦੂੰਗੀ, ਤੂੰ ਇਕੱਲੀ ਰਹਿ ਜਾ। ਕਿਚ ਕਿਚ ਤੇ ਮਗਰੋਂ ਦੋਨੀ ਲੈ ਜਾਂਦੀਆਂ ਸੀ ਵਗ ਜਾਂਦੀਆਂ।
ਆਹੋ ਆਹੋ, ਗੱਲਾਂ ਦੇਖ ਕਰਦੀਆਂ ਹੁਣ ਸੱਸ ਨੂੰਹਾਂ ਦਾ ਜਿਆਦੀ ਏਕਾ ਹੋਇਆ ਸੱਸ ਨੂੰਹਾਂ ਦਾ।
ਆਹੋ ਤੂੰ ਇੱਥੇ ਐਸ਼ੋ ਆਰਾਮ ਨਾਲ ਰਹੀਂ, ਸੱਸ ਨੂੰਹਾਂ ਦੇ ਇੱਕ ਤੇਰੇ ਚੌਦਾ ਹੈਗਾ।
ਹਾਂ, ਮੇਰੀ ਗੱਲ ਸੁਣ ਲੈ, ਤੂੰ ਤਾਂ ਕਹਿਣੀ ਐ ਬੇਬੇ ਨਾਲ ਮੇਰੀ ਇੰਨੇ ਉਹ ਮੈਂ ਇੰਨਾ ਮੋਹ ਹੈ, ਉਹ ਜੇ ਨਾ ਮੈਂ ਬੇਬੇ ਨੂੰ ਕਹਾ ਤੈਨੂੰ ਜਾਣ ਜੂਣ ਨਹੀਂ ਦਿੰਦੀ ਸੀ ਉਹ। ਹਾਂ, ਮੇਰੇ ਗੁਣ ਗਾ, ਤੂੰ ਕਿੱਥੇ ਫਿਰਦੀ ਐ ਤੂੰ?
ਗਾਦਾ ਨੀ ਆ ਤੇਰੇ ਗੁਣ ਗਾਦਾ ਨੀ ਆ, ਦੱਸੋ ਕੀ ਕਰਾਂ ਗੁਣ ਗਾਉਣ ਵਾਸਤੇ?
ਉਹ ਗੁਣ ਕੀ ਗਾਉਣੇ ਆ, ਜਾ ਮੇਰੇ ਵਾਸਤੇ ਘੁੱਟ ਚਾਹ ਕਰਕੇ ਲਿਆ।
ਹਾਂ ਚਾਹ ਕਰਕੇ ਫਿਰ ਮੈਨੂੰ ਚੜਾਇਆ ਮੈਂ ਅੱਡੇ ਤੇ।
ਉਹ ਚੜਾਇਆ ਹੂੰ ਬਾਬਾ ਗੁਰੂ, ਤੈਨੂੰ ਹੀ ਚੜਾਉਂਗਾ, ਹੋਰ ਕਿਉਂ ਚੜਾਉਂਗਾ?
ਹਾਂ ਫਿਰ ਚੜਾ ਕੇ ਆਏਗਾ ਹੁਣ ਐਡੀ ਦੂਰ ਮੈਂ ਤੁਰ ਕੇ ਕਿੱਥੇ ਜਾਊਂਗੀ? ਬੇਬੇ ਜਾਊਗੀ, ਬੇਬੇ ਕਦ ਗਈ ਮੇਰੇ ਨਾਲ, ਕਦੋਂ ਮੁੜ ਕੇ ਆਈ, ਤੂੰ ਮੋਟਰਸਾਈਕਲ ਤੇ ਭੱਜ ਕੇ ਚੜਾਇਆ ਈ।
ਹਾਂ, ਮੇਰੀ ਗੱਲ ਸੁਣ ਲੈ, ਕਿਤੇ ਨਾ ਹੁਣ ਸਰਾਫ ਤਾਂ ਤੂੰ ਫਾਇਦਾ ਨਾ ਠਾਈ ਜਾਈ ਐਵੇਂ।
ਹਾਂ
ਬੇਬੇ ਨੇ ਤਿੰਨ ਰਾਤਾਂ ਹੀ ਕਿਹਾ, ਸਿਰਫ ਤਿੰਨ ਰਾਤਾਂ ਹੀ ਲਾਉਣੀਆਂ ਨੇ।
ਨਾ ਮੈਂ ਹੋਰ ਛੀ ਲਾਈ ਜਾਂਦੀ ਆ, ਤੰਨੀ ਲਾ ਕੇ ਆਊਂ, ਮੈਂ ਕਿਹੜਾ ਤੈਨੂੰ ਤੋਂ ਵੱਧ ਲਾਉਣੀ ਆ।
ਹਾਂ, ਜਾ ਚੰਗਾ ਕਰ ਕੰਮ ਜਿਹੜਾ ਤੈਨੂੰ ਕੰਮ ਕਿਹਾ ਜਾ।
ਚਾਹ ਪੀਣੀ ਆ ਨਾ? ਚਾਹ ਲਿਆ ਦਾਨੀ ਆ, ਸਾਰਾ ਦਿਨ ਤੇਰਾ ਤਾਂ ਚਾਹ ਨਾਲ ਹੀ ਨੀ ਢਿੱਡ ਭਰਦਾ, ਕਿੰਨੀ ਪਈ ਆ ਤੈਨੂੰ ਤਾਂ।
ਆਹੋ, ਚਾਹ ਨਹੀਂ ਢਿੱਡ ਭਰਦਾ, ਗੱਲਾਂ ਮਾਰਦੀ ਐ। ਉਹ ਤਾਂ ਮੈਂ ਉਹਨੂੰ ਬਥੇਰਾ ਸਮਝਾਇਆ ਵੀ ਬੇਬੇ ਨੇ ਤਿੰਨ ਰਾਤਾਂ ਹੀ ਕਿਹਾ, ਕਿਤੇ ਜਾ ਕੇ ਬਹਿ ਜੇ ਬੇਬੇ ਇੱਥੇ ਮੈਥੋਂ ਕੰਮ ਕਰਾਈ ਜਾਵੇ, ਮੈਥੋਂ ਨੀ ਤੁਹਾਡੇ ਕੰਮ ਹੁੰਦੇ।
ਲੈ ਆ ਬੇ ਕੂੜਾ ਚੜਿਆ ਨੀ ਨਿਕਾਸ ਲਾ ਕੇ ਨਹੀਂ ਗਿਆ ਝਾੜੂ। ਹੁਣ ਮੈਂ ਦੇਖਦੀ ਆ ਲਾ ਕੇ, ਜੇ ਲੱਗਿਆ ਤਾਂ ਲਾ ਲੂੰਗੀ, ਨਹੀਂ ਫਿਰ ਉਸੇ ਨੂੰ ਬੋਲ ਮਾਰੂੰਗੀ। ਓਹੋ, ਮੈਂ ਤਾਂ ਨਾੜ ਹੀ ਚੜ ਗਈ ਤੂੰ ਦੀ। ਬੇ ਕਰ ਲਾ ਲਾ ਬੇ ਮੁੰਡਿਆ, ਲਾ ਝਾੜੂ।
ਬੇਬੇ, ਤੂੰ ਲਾਈ ਤਾਂ ਜਾਣੀ, ਹੁਣ ਲਾ ਲੈ ਪਰੇ ਝਾੜੂ ਤੂੰ।
ਨਾੜ ਚੜ ਗਈ ਤੂੰ ਹੀ ਦੇ। ਓਹੋ।
ਬੇਬੇ, ਨਾੜ ਚੜ ਗਈ?
ਹਾਂ।
ਤੂੰ ਚੱਲ ਬਹਿ ਜਾ ਤੂੰ, ਮੈਂ ਲਾ ਦਿੰਦਾ।
ਨਾ, ਤੂੰ ਹੀ ਲਾ, ਮੈਂ ਤਾਂ ਹੀ ਤੋਰੀ ਆ। ਉਹ ਮੈਂ ਤੈਨੂੰ ਆਖਿਆ ਸੀ ਵੀ ਮੈਥੋਂ ਨਹੀਂ ਕੁਛ ਹੁੰਦਾ, ਨਹੀਂ ਕੁਛ ਹੁੰਦਾ।
ਉਹ ਗੇਟ ਖੁੱਲਾ ਪਿਆ ਹੈਗਾ, ਲੋਕ ਕੀ ਕਹਿਣਗੇ?
ਕੋਈ ਨੀ, ਲੋਕ ਕਹਿੰਦੇ ਫਿਰ ਹੁਣ ਜੇ ਉਹ ਤੋਰਤੀ ਤਾਂ ਫਿਰ ਹੁਣ ਕੋਈ ਤਾਂ ਕੰਮ ਕਰੇ ਹੀ।
ਬੇਬੇ
ਮੈਂ ਕਹਿੰਦੀ ਵੀ ਨਾ ਤੋਰ।
ਚੰਗਾ ਭਲਾ ਤੂੰ ਲਾਈ ਹੋਈ ਸੀ, ਮੈਨੂੰ ਤਾਂ ਲੱਗਦਾ ਤੇ ਨਾੜ ਵਾ ਤੇਰੀ, ਮੈਨੂੰ ਦੇਖ ਕੇ ਚੜ ਗਈ ਤੇਰੀ ਨਾੜ।
ਦੇਖ ਕੇ ਤਾਂ ਚੜ ਗਈ ਨਾ, ਦੇਖ ਹੁਣ ਤਾਂ ਮੈਂ ਕੰਮ ਹੀ ਕਰਦੀ ਰਹੀ ਹਾਂ। ਕੀ ਹੋ ਗਿਆ ਜੇ ਹੁਣ ਮੈਂ ਭਾਈ ਦੁੱਖਦਾ ਸੁੱਖਦਾ ਹੈਗਾ, ਢੂਹੀ ਦੁਖਦੀ ਆ, ਮੈਂ ਤੈਨੂੰ ਕਿਹਾ ਸੀ ਵੀ ਮੈਂ
ਹਾਂ, ਮੈਨੂੰ ਪਤਾ ਹੀ ਹੈ, ਤੂੰ ਮੈਨੂੰ ਕਿਹਾ ਸੀਗਾ ਵੀ ਝਾੜੂ ਤੈਨੂੰ ਲਾਉਣਾ ਪਊ।
ਹਾਂ, ਫਿਰ ਲਾ।
ਹਾਂ, ਉਹ ਤੂੰ ਹੁਣ ਗੱਲਾਂ ਪੂਰੀਆਂ ਕਰਦੀ ਐ।
ਲੈ।
ਤਾਂ ਹੀ ਤੂੰ ਝਾੜੂ ਲਾਉਣੀ ਤੂੰ, ਲੈ।
ਦੇਖ ਲੈ, ਲੈ।
ਲੈ ਮੈਂ ਇੱਥੇ
ਲੈ ਨਾ ਕੁਛ ਕਹਿ ਲੈ, ਫੜਾ, ਮੈਂ ਆਪੇ ਲਾ ਲੂੰਗੀ, ਫੜਾ ਦੇ।
ਨਹੀਂ ਬੇਬੇ।
ਹਾਂ।
ਤੂੰ ਕੋਈ ਤੇਰੀ ਨਾੜ ਚੜੀ ਐ, ਤੂੰ ਬਹਿ ਜਾ, ਮੈਂ ਲਾ ਦੇਣਾ।
ਮੈਂ ਨਾੜ ਚੜੀ ਚ ਲਾ ਲੂੰਗੀ, ਜਾ ਵਗ ਜਾ ਤੂੰ ਜਿੱਧਰ ਜਾਣਾ।
ਲੈ ਬੇਬੇ, ਤੂੰ ਹੁਣ ਗੁੱਸੇ ਹੋਣੀ ਐ ਮੇਰੇ ਨਾਲ। ਕੋਈ ਗੱਲ ਨਹੀਂ, ਮੈਂ ਗੇਟ ਲਾਇਆ ਮੈਂ ਚੰਗਾ।
ਕੰਮ ਵਾਲੀ ਸੱਦ ਲਿਆ।
ਵੱਡਾ ਗੇਟ ਲਾ ਕੇ ਫਿਰ ਮੈਂ ਲਾ ਦੂੰਗਾ।
ਕੰਮ ਵਾਲੀ ਸੱਦ ਲਿਆਉਂਗੀ, ਸੰਭਰਦੇ ਹੀ ਨਹੀਂ, ਪਿਆ ਰਹਿਣ ਦੇ।
ਓਹੋ, ਮਸਾਂ ਛੱਡ ਕੇ ਆਈ ਸੀ, ਮਸਾਂ ਆ ਕੇ ਘਰੇ ਡਿੱਗੀ ਆਂਗੀ। ਆਧਾਰ ਕਾਰਡ ਵਾਲੀ ਬੱਸ ਦੇ ਪੰਗੇ। ਬੇਬੇ ਕਹਿੰਦੀ ਆਧਾਰ ਕਾਰਡ ਵਾਲੀ ਤੇ ਚੜ੍ਹੀਂ, ਦੂਜੀ ਤੇ ਚੜ੍ਹੀਂ ਨਾ, ਦੂਜੀਆਂ ਦੋ ਤਿੰਨ ਲੰਘ ਗਈਆਂ। ਜਦੋਂ ਨੂੰ ਆਧਾਰ ਕਾਰਡ ਵਾਲੀ ਆਈ, ਉਹਨੂੰ ਗੱਲ ਨੇ ਖੜਾਈ ਨਹੀਂ, ਭਰੀ ਵਾਲੀ ਸੀ, ਭੀੜ ਵਾਲੀ ਸੀ। ਮੈਂ ਤਾਂ ਫੇਰ ਰਹਿ ਗਈ ਪੇਕਿਆਂ ਕੰਨੋਂ। ਐ ਖੜੇ ਹੋਗੇ।
ਮੈਂ ਤੈਨੂੰ ਹੁਣ ਤਾਂ ਅੱਡੇ ਤੇ ਛੱਡ ਕੇ ਆਇਆ ਸੀਗਾ। ਬੈਗ ਤਾਂ ਮੈਂ ਫੜ ਲੂੰ।
ਹਾਂ।
ਕੀ ਗੱਲ, ਮੁੜਿਆ ਹੀ ਚੜੀ ਨਹੀਂ ਬੱਸ ਤੇ?
ਉਹ ਬੇਬੇ ਨੇ ਕਿਹਾ ਸੀ, ਬੇਬੇ ਕਹਿੰਦੀ ਨਾ ਆਧਾਰ ਕਾਰਡ ਵਾਲੀ ਬੱਸ ਤੇ ਚੜ੍ਹੀਂ, ਕਹਿੰਦੀ ਜਿਹੜੀ 5:30 ਆਊਗੀ ਉਹ ਤੇ ਚੜ੍ਹ ਜੀਂ।
ਅੱਛਾ।
ਦੋ ਬੱਸਾਂ ਪਹਿਲਾਂ ਲੰਘ ਗਈਆਂ ਪ੍ਰਾਈਵੇਟ ਤਾਂ, ਜਦੋਂ ਨੂੰ ਆਧਾਰ ਕਾਰਡ ਵਾਲੀ ਬੱਸ ਆਈ ਤੇ ਮੈਂ ਖੜੀ ਹੋਈ ਬੈਗ ਲੈ ਕੇ, ਭੀੜ ਵਾਲੀ ਸੀ, ਉਹਨੇ ਤਾਂ ਖੜਾਈ ਨਹੀਂ।
ਉਹ ਤੇਰੇ ਵੀ ਲੱਛਣ ਨਾ ਪੇਕੀ ਜਾਣ ਦੇ ਹੈ ਹੀ ਨਹੀਂ, ਮੈਂ ਦੇਖ ਲਿਆ।
ਲੱਛਣ ਕਿਉਂ ਨਹੀਂ ਹੋਣਾ?
ਟਪਾਤੀਆਂ, 2 ਰੁਪਏ ਕਿਰਾਏ ਦੇ ਨਹੀਂ ਦਿੱਤੇ ਗਏ। ਆਧਾਰ ਕਾਰਡ ਵਾਲੀ ਬੱਸ, ਆਧਾਰ ਕਾਰਡ ਵਾਲੀ ਬੱਸ।
ਨਾ ਘਰੇ ਆਈ ਤੋਂ ਜੋ ਬੁੜੀ ਹਿਸਾਬ ਮੰਗਦੀ, ਰੁਪਈਆ ਤਾਂ 100 ਦੇ ਕੇ ਤੋਰਿਆ ਮੈਨੂੰ।
ਨਾ ਜਦੋਂ ਇਹ ਆਧਾਰ ਕਾਰਡ ਤੇ ਨਹੀਂ ਸੀ ਇਹ ਬੱਸਾਂ, ਆਹ ਸ਼ੁਰੂ ਨਹੀਂ ਹੋਈ ਸੀ ਗੱਲ ਸਕੀਮ, ਤੇ ਉਦੋਂ ਵੀ ਤਾਂ ਜਾਂਦੀਆਂ ਹੀ ਸੀ।
ਉਦੋਂ ਜਾਂਦੀਆਂ ਸੀ, ਹੁਣ ਨੀ ਕੋਈ ਬੁੜੀ ਚੜ੍ਹਦੀ ਆਧਾਰ ਕਾਰਡ ਵਾਲੀ ਬਿਨਾਂ। ਕੈ ਮੁੜੇ ਆਈਆਂ, ਦੋ ਤਿੰਨ ਜਾਣੀਆਂ ਹੋਰ ਖੜੀਆਂ ਸੀ ਆਪਣੇ ਪਿੰਡ ਦੀਆਂ, ਉਹ ਵੀ ਮੇਰੇ ਨਾਲ ਹੀ ਮੁੜੇ ਆਈਆਂ।
ਉਹ ਮੈਂ ਦੇਖ ਲਿਆ, ਤੂੰ ਵੀ ਆਪਦੇ ਪੇਕੀ ਜਾਣਾ ਨਹੀਂ, ਜਾ ਲਾ ਲੈ ਝਾੜੂ।
ਬੈਗ ਚੱਕ ਕੇ ਧਰ ਅੰਦਰ।
ਹਾਂ, ਕਰੀ ਜਾ
ਮੂੰਹ ਮਾਰ ਜਾ, ਕਿੱਡਾ ਕਿੱਡਾ ਰੇਤਾ ਚੜਿਆ ਪਿਆ ਬੇਬੇ।
ਰੇਤਾ ਚੜਿਆ ਪਿਆ ਨਹੀਂ ਤਾਂ ਬੇਬੇ ਨੇ ਝਾੜੂ ਲਾਇਆ, ਨਾਲੇ ਮੈਂ ਲਾਇਆ।
ਹਾਂ।
ਸਾਥੋਂ ਤਾਂ ਹੁੰਦਾ ਨਹੀਂਗਾ, ਮੈਥੋਂ ਨੀ ਤੇਰਾ ਝਾੜੂ ਝੂੜੂ ਲੱਗਦਾ। ਇੱਥੇ ਅੱਡੇ ਤੇ ਹੀ ਬੈਠੀ ਰਹੀ ਹੈ।
ਤੇ ਅੱਡੇ ਤੇ ਬੈਠਣਾ ਸੀ, ਆ ਚੱਕ ਲੈ ਚੰਗਾ ਬੈਗ, ਤੂੰ ਵੀ ਬੈਗ ਚੱਕਣ ਝਾੜੂ ਮੈਂ ਆਪੇ ਲਾ ਲੈਣੀ, ਚੱਕ ਲੈ ਬੈਗ।
ਅੱਛਾ, ਤੂੰ ਤਾਂ ਅੱਡੇ ਤੇ ਬੈਠੀ ਰਹੀ ਹੈ, ਮੈਂ ਝਾੜੂ ਲਈ। ਲੈ ਕਰ ਲੈ ਇਹਦੇ ਨਾਲ ਗੱਲ। ਉਹ ਮੈਂ ਤਾਂ ਕਿਤੇ ਬਾਗੀ ਲੈ।
ਜੇ ਬਾਗੀ ਹੁੰਦੀ ਮੈਂ ਮੁੜ ਕੇ ਕੀ ਲੈਣ ਆਉਂਦੀ?
ਮੈਂ ਵੀ ਝਾੜੂ ਲਾਈ ਗਿਆ। ਇਹ ਅੱਡੇ ਦੀ ਬੈਠੀ ਹੋਈ ਹੈ ਲੈ।
ਬੂਆ ਮਰ ਜਾ ਕੇ ਮੇਲਾ ਝਾੜੂ ਸਿੱਟਿਆ ਪਿਆ ਹੈ।
ਇਹਦੇ ਵੀ ਜਾਣ ਦੇ ਲੱਛਣ ਹੈ ਨਹੀਂ, ਇਹਨੂੰ ਹੁਣ ਭੇਜਦੀ ਨਹੀਂ ਮੈਂ।
ਆਹ ਪਿਆ ਦੇਖ ਲੈ, ਮਾਂ ਪੁੱਤਾਂ ਨੇ ਦੋਨਾਂ ਨੇ ਝਾੜੂ ਸਿੱਟਿਆ। ਆ ਹੁਣ ਲਾ ਦੇਣੀ ਆ ਮੈਂ।
ਹਾਂ, ਚੱਲ ਲਾਈ ਜਾ, ਲਾਈ ਜਾ ਹੁਣ ਝਾੜੂ।
ਮੈਂ ਲਾ ਦੂੰ ਆਪੇ ਝਾੜੂ ਤਾਂ, ਤੇ ਤੂੰ ਐ ਕਰ, ਬੈਗ ਧਰੇ ਅੰਦਰ, ਐ ਕਰੀ ਤੜਕੇ ਚੜਾਈ ਮੈਨੂੰ ਸੁਨੇਹਾ।
ਮੈਂ ਨਹੀਂ ਚੜਾ ਕੇ ਆਉਂਦਾ ਹੁਣ।
6 ਵਜੇ ਆਉਂਦੀ ਤੜਕੇ, ਮੈਂ ਤਾਂ 6 ਵਾਲੀ ਤੇ ਜਾਊਂ।
ਛੀ ਵਾਲੀ ਤੇ ਜਾਊ ਹੁਣ, ਛੀ ਵਾਲੀ ਤੇ ਜਾਊਗੀ ਇਹ।
ਕੋਈ ਨਹੀਂ,
ਫਿਰ ਹੁਣ ਤੱਕ ਚੜਿਆ ਨਹੀਂ ਇਧਰ ਵਾਸਤੇ।
ਫਿਰ ਹੁਣ ਜਦੋਂ ਲੰਘੀ ਵੀ ਉਹ ਤੋਂ ਬਾਅਦ ਤਾਂ ਬੱਸ ਹੀ ਨਹੀਂ ਆਉਂਦੀ, ਫਿਰ ਕਬੇੜਾ ਹੋ ਜਾਂਦਾ ਬਾਹਲਾ।
ਕੱਲ ਨੂੰ ਵੀ ਟਪਾ ਦੀਆਂ ਬੱਸਾਂ ਫਿਰ ਸਾਰੀਆਂ।
ਤੜਕੇ ਤੂੰ ਮੈਨੂੰ 6 ਵਾਲੀ ਤੇ ਚੜਾਈ, ਮੈਂ 6 ਵਾਲੀ ਤੇ ਚੜ ਜੂ।
ਛੀ ਵਾਲੀ ਤੇ ਚੜਾਇਆ ਜੀ ਇਹਨੂੰ।
ਸੁਨੇਹਾ ਉੱਠ ਕੇ ਕੰਮ ਕਰ ਦੂੰਗੀ, 5 ਵਜੇ ਉੱਠ ਕੇ ਗੋਹਾ ਸਿੱਟ ਜੂੰਗੀ, ਰੋਟੀਆਂ ਬੇਬੇ ਲਾਈ ਲੂ।
ਜਹੀ ਜਦੋਂ ਹੁਣ ਬਾਗੀ ਹੋਈ ਜੀ ਫੇਰ ਵਗ ਜਾਏਗੀ।
ਚੰਗਾ ਚੰਗਾ, ਜਾ ਜਾ, ਧਰਿਆ ਬੈਗ ਅੰਦਰ।
ਹਾਂ।